ਪੰਜਾਬ ਸਰਕਾਰ ਦੀ ਐਸਐਸਐਫ ਨੂੰ ਮਿਲਿਆ ਪਹਿਲਾ ਮੌਕਾ ਸੜਕੀ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਦੀ ਬਚਾਈ ਜਾ ਵੀਣਾ ਕਿਸੇ ਦੇਰੀ ਦੇ ਮੁੱਢਲੀ ਸਹਾਇਤਾ ਦੇ ਪਹੁੰਚਾਇਆ ਹਸਪਤਾਲ ਹਰ ਪਾਸੇ ਹੋ ਰਹੀਆਂ ਨੇ ਛਲਾਂਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹਾਸਿਆਂ ਦੇ ਵਿੱਚ ਜ਼ਖਮੀ ਹੋਏ ਲੋਕਾਂ ਦੀ ਜਾਨ ਬਚਾਉਣ ਦੇ ਲਈ ਸੜਕੀ ਸੁਰੱਖਿਆ ਫੋਰਸ ਬਣਾਈ ਗਈ ਹੈ ਜਿਸ ਨੇ ਕੀ ਪਵਾਨੀਗੜ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਬਚਾਈ ਹੈ ਦੱਸਿਆ ਕਿ ਕਰੀਬ ਰਾਤ 10:00 ਵਜੇ ਸਮਾਣਾ ਰੋਡ ਦੇ ਓਵਰ ਬ੍ਰਿਜ ਦੇ ਹੇਠਾਂ ਇੱਕ ਬੁਲੇਟ ਮੋਟਰਸਾਈਕਲ ਤੇ ਸਵਾਰ ਨੌਜਵਾਨ ਜੋ ਕਿ ਸਮਾਣਾ ਦਾ ਹੀ ਵਿਦਿਆਰਥੀ ਸੀ ਡਿੱਗ ਪਿਆ ਜਿਸ ਦੇ ਕਾਰਨ ਉਸ ਦੇ ਸਿਰ ਅਤੇ ਬਾਹਮ ਦੇ ਉੱਪਰ ਗੰਭੀਰ ਸੱਟਾਂ ਲੱਗੀਆਂ ਤੇ ਉਸ ਦੇ ਕੋਲ ਲੰਘਦੇ ਹੋਰ ਮੁਸਾਫਿਰਾਂ ਨੇ ਇਸ ਦੀ ਸੂਚਨਾ ਸੜਕ ਸੁਰੱਖਿਆ ਫੋਰਸ ਨੂੰ ਦਿੱਤੀ ਤੇ ਉਸ ਦਿਨ ਦੇ ਮੁਲਾਜ਼ਮਾ ਨੇ ਫੌਰਨ ਇੱਥੇ ਆ ਕੇ ਲੜਕੇ ਦੀ ਮੱਲਮ ਪੱਟੀ ਕੀਤੀ ਤੇ ਉਸ ਨੂੰ ਗੱਡੀ ਵਿੱਚ ਬਿਠਾ ਕੇ 5 ਕੁ ਮਿੰਟਾਂ ਜੀ ਪਵਾਨੀਗੜ ਦੇ ਸੀਐਚਸੀ ਦੇ ਵਿੱਚ ਲਿਜਾਇਆ ਗਿਆ ਜਿੱਥੇ ਕਿ ਡਾਕਟਰ ਮੁਖਤਿਆਰ ਸਿੰਘ ਤੇ ਉਹਨਾਂ ਦੀ ਟੀਮ ਨੇ ਇਸ ਨੌਜਵਾਨ ਦਾ ਇਲਾਜ ਕੀਤਾ ਇਸ ਮੌਕੇ ਸੜਕ ਸੁਰੱਖਿਆ ਫੋਰਸ ਯੂਨਿਟ ਦੇ ਕਰਨੈਲ ਸਿੰਘ ਨੇ ਦੱਸਿਆ ਕਿ ਉਹਨਾਂ ਆਪਣੀ ਸੇਵਾਵਾਂ ਨਿਭਾਉਂਦੇ ਸਮੇਂ ਇਹ ਸੂਚਨਾ ਮਿਲੀ ਸੀ ਕਿ ਇੱਕ ਨੌਜਵਾਨ ਦਾ ਐਕਸੀਡੈਂਟ ਹੋ ਗਿਆ ਇਸ ਲਈ ਉਹਨਾਂ ਨੇ ਬਿਨਾਂ ਕਿਸੇ ਵੀ ਦੇਰੀ ਕੀਤੇ ਉਸ ਨੌਜਵਾਨ ਦੀ ਜਾਨ ਬਚਾਈ ਤੇ ਉਸਨੇ जख्मी ਹਾਲਤ ਵਿੱਚੋਂ ਚੱਕ ਕੇ ਮੱਲਮ ਪੱਟੀ ਕਰਕੇ ਉਸ ਨੂੰ ਹਸਪਤਾਲ ਪਹੁੰਚਾਇਆ। ਉਹਨਾਂ ਨੇ ਕਿਹਾ ਕਿ ਸਾਨੂੰ ਇਸ ਬਾਰੇ ਅਜੇ ਨਹੀਂ ਪਤਾ ਲੱਗਿਆ ਕਿ ਨੌਜਵਾਨ ਕਿਸ ਤਰ੍ਹਾਂ जख्मी ਹੋਇਆ ਪਰ ਇਸ ਦੀ ਹਾਲਤ ਕਾਫੀ ਗੰਭੀਰ ਸੀ। ਜੇਕਰ ਇਸ ਨੂੰ ਇੱਥੇ ਪਿਆ ਰਹਿਣ ਦਿੱਤਾ ਜਾਂਦਾ ਤਾਂ ਇਸ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਸੀ। ਸੋ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਸੜਕ ਸੁਰੱਖਿਆ ਫੋਰਸ ਨੇ ਡਿਵੀਜ਼ਨ ਦੇ ਵਿੱਚ ਆਪਣੀ ਤੈਨਾਤੀ ਦੇ ਦੌਰਾਨ ਇਸ ਨੌਜਵਾਨ ਨੂੰ ਮੁੱਢਲੀ ਸਹਾਇਤਾ ਦੇ ਕੇ ਹਸਪਤਾਲ ਪਹੁੰਚਾ ਕੇ ਆਪਣਾ ਪਹਿਲਾ ਫਰਜ਼ ਪੂਰਾ ਕੀਤਾ। ਮੈਂ ਨਾ ਇੱਕ ਸੱਚ ਨਾਲ ਮੈਂ ਦਿਲੋਂ ਮੇਰੀ ਤਾਂ ਸਰਵ ਸਿਰਫ ਇਹ ਤਿੰਨਸਾ ਰਹਿੰਦੀ ਹੈ ਮੈਂ ਆਹ ਮੁੰਡੇ ਦਾ ਬਲਵਿੰਦਰ ਰਾਜ ریکارڈ ਕਰਦਾ ਇਹਨੇ ਜਿੰਨੀ ਆਹ ਮੁੰਡੇ ਨੂੰ ਜਿਹੜਾ ਸਾਡੇ ਕੋਲ ਦੀਦੀ ਫਸਚਰ ਦਿੱਤੀ ਆ ਇਹ ਇੱਕ ਨਾ ਇੱਕ ਡਾਕਟਰ ਦੀ ਤਰ੍ਹਾਂ ਇਹਨੂੰ ਫਸਚਰ ਦਿੱਤੀ ਆ ਇਹਦੀ ਉਹਦੀ ਬਲੀਡਿੰਗ ਦੀ ਰੋਕਣ ਦੀ ਕੀਤੀ ਆ ਇਹਨਾ ਬਹੁਤ ਸੋਹਣਾ ਮੈਂ ਇਹਦੀ ਸ਼ਾਬਾਸ਼ ਇਹ ਦਿੰਨਾ ਸਾਡੇ ਸਭ ਤੋਂ ਵਧੀਆ ਮੈਂਬਰ ਇਹ ਮੁੰਡਾ ਬਹੁਤ ਸੋਹਣੀ ਫਾਸਟ ਚੜ੍ਹ ਦਿੱਤੀ ਆ ਵਿਚਾਰੇ ਨਾਲ ਦੇ ਨਾਲ ਉਹਦੀ ਬਿੱਲਿੰਗ ਦੀ ਰੋਕਣ ਦੀ ਕੋਸ਼ਿਸ਼ ਕੀਤੀ ਇਹਨੇ ਆਪ ਖੁਦ ਉਹਦੇ ਸਿਰ ਦੇ ਉੱਤੇ ਪੱਟੀ ਲਾਈ ਇਹਨੇ ਸਿਰ ਉਹਦੇ ਬਾਹ ਦੇ ਕੀਤੀ ਇਹ ਵਿਚਾਰਾ ਇੱਕ ਨਾ ਜਿੰਨਾ ਕਿ ਜੋ ਹੋਇਆ ਇਹਨੇ ਪਿੱਛੇ ਆਪ ਖੁਦ ਨੂੰ ਵਿਚਾਰੇ ਨੂੰ ਚੱਕ ਕੇ ਪਿੱਛੇ ਵਹਿ ਗਿਆ ਸੀ ਨਾਲ ਦੇ ਨਾਲ ਹਸਪੀਟਲ ਤੇ ਲੈ ਕੇ ਇਹਦੀ ਮੈਂ ਸ਼ਾਬਾਸ਼ ਇਹ ਦਿੰਦਾ ਆ ਮੁੰਡਾ ਜਿਹੜਾ ਸਾਡਾ ਨਿਆਂ ਭਰਤੀ ਆ ਜੇ ਇੱਕ ਸਾਲ ਮੈਂ ਮੁੰਡੇ ਨੂੰ ਭਰਤੀ ਹੋਇਆ ਸ਼ਾਵਾਸ਼ ਇਹ ਬੰਦੇ ਦੀ ਇਹ ਆਪਣੀ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਇੱਕ ਪੰਜਾਬ ਪੁਲਿਸ ਦਾ ਨਵਾਂ ਵਿੰਗ ਤਿਆਰ ਕੀਤਾ ਗਿਆ ਸੜਕ ਸੁਰੱਖਿਆ ਫੋਰਸ ਜੋ ਕਿ ਸੜਕ ਤੇ ਹੋਣ ਵਾਲੇ ਕਿਸੇ ਵੀ ਤਰ੍ਹਾਂ ਦੇ ਐਕਸੀਡੈਂਟ ਨਾਲ ਜਿਹੜੇ ਕੋਈ ਪੇਸ਼ੈਂਟ ਵਗੈਰਾ ਨੇਗੇ ਉਹਨਾਂ ਦਾ ਉਹਨਾਂ ਦੀ ਮਦਦ ਲਈ ਸਹਾਇਤਾ ਕਰਨੀ ਤੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਉਣਾ ਅੱਜ ਅਸੀਂ ਜੋ ਆਪਣੀ ਡਿਊਟੀ ਪੁਆਇੰਟ ਤੇ ਹਾਜ਼ਰ ਸੀਗੇ ਉੱਥੇ ਸਾਨੂੰ ਹੁਣੀ ਉੱਥੋਂ ਕੋਈ ਪਾਸ ਕੋਈ ਨੇੜੋਂ ਦੀ ਲੰਘ ਰਹੇ ਸੀਗੇ ਉਹਨਾਂ ਨੇ ਸਾਨੂੰ ਆ ਕੇ ਦੱਸਿਆ ਕਿੰਨੇ ਵੀ ਉੱਥੇ ਸੜਕ ਤੇ ਨਾ ਇੱਕ ਮੁੰਡਾ ਲਹੂ ਲਹਾਨ ਹੋਇਆ ਪਿਆ ਹੈਗਾ ਵੀ ਉਹਨੂੰ ਤੁਸੀਂ ਜਾ ਕੇ ਮਦਦ ਕਰੋ ਅਸੀਂ ਆਪਣੀ ਗੱਡੀ ਚੱਕੀ ਪਿੱਕ ਕਰੀ ਉਹਨੂੰ ਉੱਥੋਂ ਦੇਖਿਆ ਸੀ ਉਹਦਾ ਸਿਰ ਸਿਰ ਤੋਂ ਕਾਫੀ ਬਲੀਡਿੰਗ ਹੋ ਰਹੀ ਸੀ ਲੱਗਦਾ ਜਿਵੇਂ ਸਿਰ ਪਾੜਿਆ ਹੋਵੇ ਤੇ ਇੱਕ ਹੱਥ ਦੇ ਵਿੱਚੋਂ ਕਾਫੀ ਬਲੀਡਿੰਗ ਹੋ ਰਹੀ ਸੀ ਅਸੀਂ ਜਿੰਨੀ ਸਾਨੂੰ ਜੋ ਮਤਲਬ ਸਿਖਾਇਆ ਗਿਆਗਾ ਅਸੀਂ ਜਿੰਨਾ ਹੋ ਸਕੇ ਆਪਣੇ ਵੱਲੋਂ ਉਹਨਾਂ ਨੂੰ ਮੋਢਲੀ ਸਾਈਡ ਦਾ ਦਿੱਤੀ ਉਹਨਾਂ ਦੀ ਬਲੀਡਿੰਗ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਸਿਵਲ ਹਸਪੀਟਲ ਪੋਨੀਗੜ ਲੈ ਕੇ ਆ ਗਏ ਪੋਸਟ ਹੈ ਕਿੱਥੇ ਤੁਸੀਂ ਖੜਦੇ ਹੋ ਮੈਂ ਏਐਸਈ ਰੈਂਕ ਦਾ ਹੈਗਾ ਸਰ ਕਰਨੈਲ ਸਿੰਘ ਸਾਡਾ ਜਿਹੜਾ ਪੁਆਇੰਟ ਹੈਗਾ ਸਾਲਾ ਸਰ ਫੱਗੂ ਵਾਲਾ ਕੈਂਚੀ ਜਿੱਦਾਂ ਇਹ ਪੁਆਇੰਟ ਹੈਗਾ ਔਰ ਹੁਣੇ ਹੀ ਸੂਚਨਾ ਜਿੱਦਾਂ ਮਿਲੀ ਸੀ ਅਸੀਂ ਫਰਸਟ ਅਨਸਰ ਪਹੁੰਚੇ ਆ ਜੋ ਵੀ ਕਾਰਵਾਈ ਸੀ ਉਹ ਸਾਰੀ ਇਸ ਕੀਤੀ ਹੈ ਮੇਰਾ ਹਸਪਤਾਲ ਲੈਂਦੇ ਸੀ ਸਰ ਬਿਲਕੁਲ ਲੈ ਕੇ ਆਏ ਹਾਂ ਹੁਣੇ ਤੁਹਾਡੇ ਜੀ ਬਿਲਕੁਲ ਜੀ ਅਸੀਂ 5 ਮਿੰਟ ਦੇ ਵਿੱਚ ਹੀ ਉੱਥੋਂ ਚੱਲ ਕੇ ਸਰ ਇੱਥੇ ਤੱਕ 5 ਮਿੰਟ ਦਾ ਸਮਾਂ ਜਿਆਦਾ ਕਹਤਾ ਅਸੀਂ ਪਹੁੰਚ ਗਏ ਆ